ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ ਹੈ। ਇਹ ਅਸੀਂ ਬਣਾ ਕੇ ਤਿਆਰ piza parotha. ਪੀਜ਼ਾ ਤੁਸੀਂ ਬਹੁਤ ਖਾਧਾ ਹੋਣਾ, ਬ੍ਰੈਡ ਤੇ ਬਣਾ ਬਣਾ ਕੇ ਖਾਧੇ ਹੋਣੇ ਆ, ਬਾਹਰੋਂ ਲਿਆ ਕੇ ਖਾਂਦੇ ਆ। ਅੱਜ ਅਸੀਂ ਘਰ ਵਿੱਚ ਬਣਾ ਕੇ ਤਿਆਰ ਕੀਤਾ ਅਲੱਗ ਤਰ੍ਹਾਂ ਦਾ ਇੱਕ ਪੀਜ਼ਾ। ਇਸ ਨੂੰ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਹੀ ਸਿੰਪਲ ਹੈ। ਆਟੇ ਦਾ ਰੋਟੀ ਲਓ ਤੇ ਆਟੇ ਦਾ ਪੀਜ਼ਾ ਬਣਾ ਕੇ ਤਿਆਰ ਕਰ ਲਓ। ਜੋ ਵੀ ਤੁਹਾਡੇ ਕੋਲ ਘਰ ਵਿੱਚ ਪਈਆਂ ਸਬਜ਼ੀਆਂ, ਤੁਸੀਂ ਉਹਨਾਂ ਦਾ ਇਹ ਪੀਜ਼ਾ ਬਣਾ ਸਕਦੇ ਹੋ। ਬਿਲਕੁਲ ਪਰੌਂਠੇ ਵਾਂਗੂ ਬਣਾਉਣਾ, ਜ਼ਿਆਦਾ ਕੁਛ ਨਹੀਂ ਕਰਨਾ ਹੈਗਾ, ਤਵੇ ਤੇ ਇਹਨੂੰ ਬਣਾ ਸਕਦੇ ਹੋ। ਇਹ ਅਸੀਂ ਕਿਸ ਤਰ੍ਹਾਂ ਬਣਾਇਆ ਹੈ, ਆਓ ਬਣਾ ਕੇ ਤਿਆਰ ਕਰਦੇ ਆ ਪਰੌਂਠਾ ਪੀਜ਼ਾ। ਰੋਟੀ ਦਾ ਪੀਜ਼ਾ ਬਣਾਉਣ ਦੇ ਲਈ ਅਸੀਂ ਕੁਝ ਸਬਜ਼ੀਆਂ ਲਈਆਂ ਹੈ, ਜਿਹੜੀਆਂ ਮੇਰੇ ਕੋਲ ਘਰ ਵਿੱਚ ਸਬਜ਼ੀਆਂ ਪਈਆਂ ਤੇ ਮੈਂ ਉਹੀ ਸਬਜ਼ੀਆਂ ਲਈਆਂ ਹੈ। ਇਸ ਸ਼ਿਮਲਾ ਮਿਰਚ ਲੈ ਲਈ ਹੈ, ਲਾਲ ਟਮਾਟਰ ਲੈ ਲਿਆ, ਇਹਨਾਂ ਦੇ ਬੀਜ ਵਿੱਚ ਤੋਂ ਨਿਕਾਲਤੇ ਹੈ, ਤੇ ਪਿਆਜ਼ ਲੈ ਲਏ ਤੇ ਲਾਲ ਮਿਰਚ ਲੈ ਲਈ ਹੈ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਇੱਕ ਬੋਲ ਵਿੱਚ ਨਿਕਾਲ ਲੈਂਦੇ ਹਾਂ। ਜੇ ਤਾਂ ਬੱਚਿਆਂ ਵਾਸਤੇ ਬਣਾਉਣਾ ਹੋਵਾ, ਜਿਹੜੀ ਆਪਾਂ ਲਾਲ ਮਿਰਚ ਲਈ ਹੈ, ਤੁਸੀਂ ਲਾਲ ਮਿਰਚ ਦੀ ਹਲਕੀ ਜਿਹੀ ਪਾਊਡਰ ਪਾ ਸਕਦੇ ਜਾਂ ਹਰੀ ਮਿਰਚ ਪਾ ਸਕਦੇ। ਇਹ ਥੋੜ੍ਹਾ ਜਿਹਾ ਤਿੱਖਾ ਬਣਾਵਾਂਗੇ ਅਸੀਂ, ਇਸ ਲਈ ਮੈਂ ਇਹਦੇ ਵਿੱਚ ਲਾਲ ਮਿਰਚ ਲੈ ਲਈ ਹੈ। ਹੋਰ ਸਬਜ਼ੀਆਂ ਤੁਸੀਂ ਲੈ ਸਕਦੇ ਹੋ, ਜਿਹੜੇ ਤੁਹਾਨੂੰ ਬੱਚੇ ਮਨਪਸੰਦ ਦੀਆਂ ਸਬਜ਼ੀਆਂ ਹੈਗੀਆਂ ਉਹ ਲੈ ਸਕਦੇ ਹੋ। ਹੁਣ ਇਹਦੇ ਵਿੱਚ ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਚਿੱਲੀ ਫਲੇਕਸ ਪਾ ਲੈਣੀ ਹੈ ਬਿਲਕੁਲ ਥੋੜ੍ਹੀ ਜਿਹੀ, ਕਿ ਪਹਿਲਾਂ ਵੀ ਆਪਾਂ ਲਾਲ ਮਿਰਚ ਪਾਈ ਹੋਈ ਹੈ ਇਹਦੇ ਵਿੱਚ। ਤੁਸੀਂ ਵਾਈਟ ਸੌਸ ਵੀ ਪਾ ਸਕਦੇ ਹੋ, ਜਿਹੜੀ ਵਾਈਟ ਕਰੀਮ ਹੁੰਦੀ ਹੈ, ਮੇਓਨੀ ਹੁੰਦੀ, ਉਹ ਵੀ ਪਾ ਸਕਦੇ ਹੋ। ਜੇ ਉਹ ਨਹੀਂ ਹੈ ਤਾਂ ਤੁਸੀਂ ਦੁੱਧ ਦੇ ਉੱਪਰ ਤੇ ਲਾ ਕੇ, ਜੇ ਸਵੇਰ ਦਾ ਦੁੱਧ ਹੁੰਦਾ ਹੈ, ਤਾਜ਼ਾ ਦੁੱਧ ਹੁੰਦਾ ਹੈ, ਤੇ ਉਹਦੇ ਉੱਪਰ ਦੀ ਕਰੀਮ ਲਗਾ ਕੇ ਤੁਸੀਂ ਉਹ ਪਾ ਸਕਦੇ ਹੋ। ਹੁਣ ਇਹ 'ਚ ਪਾ ਦਿੰਦੇ ਅਸੀਂ ਮੋਰੇਲਾ ਚੀਜ਼, ਜਿਹੜੀ ਪੀਜ਼ੇ ਵਾਲੀ ਹੁੰਦੀ ਹੈ। ਤੁਸੀਂ ਡਬਲ ਰੋਟੀ ਵਾਲਾ ਪੀਜ਼ਾ ਤਾਂ ਤੁਸੀਂ ਬਹੁਤ ਖਾਧਾ ਹੋਣਾ ਹੈ, ਪਰ ਆਹ ਵਾਲਾ ਪੀਜ਼ਾ ਨਹੀਂ ਖਾਧਾ ਹੋਣਾ। ਇਸ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋ ਵੀ ਇਹਦੇ ਵਿੱਚ ਤੁਸੀਂ ਪਾਉਣਾ, ਪੀਜ਼ੇ ਪਰ ਪਾਉਂਦੇ ਹੁੰਦੇ ਆ ਸਮਾਨ ਸਾਰਾ, ਉਹ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਅਲੱਗ ਤਰ੍ਹਾਂ ਦਾ ਪੀਜ਼ਾ ਬਣਾਉਣਾ ਨਾ ਅੱਜ, ਇਹਦਾ ਇਸ ਤਰ੍ਹਾਂ ਬਹੁਤ ਵਧੀਆ ਬਣ ਜਾਂਦਾ, ਇੱਕ ਜਲਦੀ ਬਣ ਜਾਂਦਾ ਹੈਗਾ। ਸ਼ਾਮ ਦਾ ਟਾਈਮ ਹੋਵਾ, ਕੁਛ ਖਾਣ ਨੂੰ ਮਨ ਕਰਦਾ ਹੋਵੇ, ਬਹੁਤਾ ਹੈਗਾ ਹੈਵੀ ਨਹੀਂ ਖਾਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਹਰੀਆਂ ਸਬਜ਼ੀਆਂ ਪਾ ਕੇ ਤੁਸੀਂ ਇਸ ਤਰ੍ਹਾਂ ਪੀਜ਼ਾ ਬਣਾ ਸਕਦੇ ਹੋ। ਜੇ ਮੋਰੇਲਾ ਚੀਜ਼ ਨਹੀਂ ਹੈਗੀ ਤਾਂ ਤੁਸੀਂ ਬਾਕੀ ਹੋਰ ਸਾਰਾ ਸਮਾਨ ਪਾ ਕੇ ਵੀ ਇਹਨੂੰ ਬਣਾ ਸਕਦੇ ਹੋ।
ਅੱਜ ਅਸੀਂ ਬਣਾਉਣਾ ਹੈਗਾ ਸਟਫਿੰਗ ਪੀਜ਼ਾ, ਵਿੱਚ ਭਰ ਕੇ ਫਿਰ ਪੀਜ਼ਾ ਬਣਾਉਣਾ ਹੈ। ਸਟਫਿੰਗ ਤਾਂ ਸਾਡੀ ਤਿਆਰ ਹੋ ਗਈ ਹੈ। ਹੁਣ ਸਟਫਿੰਗ ਅਸੀਂ ਕਿਸ ਚੀਜ਼ 'ਚ ਭਰਾਂਗੇ? ਅਸੀਂ ਲੈ ਲਿਆ ਪੇੜੇ, ਆਟਾ ਪਿਆ ਸੀ ਮੇਰਾ ਸਵੇਰ ਦਾ, ਉਹਦੇ ਪੇੜੇ ਬਣਾ ਲਏ ਹੈ। ਅੱਜ ਅਸੀਂ ਇਹਨਾਂ ਵਿੱਚ ਸਟੱਫ ਕਰਕੇ ਪੀਜ਼ਾ ਬਣਾਵਾਂਗੇ। ਜਿਸ ਤਰ੍ਹਾਂ ਪਰੌਂਠਾ ਸਟਫਿੰਗ ਵਾਲਾ ਹੁੰਦਾ, ਤਾਂ ਅੱਜ ਪੀਜ਼ਾ ਬਣਾਵਾਂਗੇ ਅਸੀਂ। ਇਹਨਾਂ ਨੂੰ ਹੁਣ ਵੇਲ ਲੈਂਦੇ ਆ ਆਪਾਂ। ਹੁਣ ਇਹਨਾਂ ਦੀਆਂ ਰੋਟੀਆਂ ਵੇਲ ਲੈਣੀਆਂ। ਪੇੜਾ ਲੈਣਾ, ਬਹੁਤਾ ਪਤਲਾ ਨਹੀਂ ਰੋਟੀ ਵੇਲਣੀ ਹੈਗੀ ਹੈ, ਥੋੜ੍ਹੇ ਜਿਹੇ ਮੋਟੇ ਸਾਈਜ਼ ਦੀ, ਇਸ ਤਰ੍ਹਾਂ ਮੋਟੇ ਇੰਨੇ ਕੁ ਸਾਈਜ਼ ਦੀ ਵੇਲਣੀ ਆ। ਆਪਾਂ ਰੋਟੀ ਫੁਲਕਾ ਬਣਾਉਂਦੇ ਆ, ਬਹੁਤ ਜ਼ਿਆਦਾ ਅਸੀਂ ਪਤਲਾ ਬਣਾਉਂਦੇ ਆ, ਇਹ ਥੋੜ੍ਹਾ ਜਿਹਾ ਆਪਾਂ ਰੱਖਾਂਗੇ ਮੋਟਾ। ਇਸੇ ਤਰ੍ਹਾਂ ਸਾਰੀਆਂ ਰੋਟੀਆਂ ਵੇਲ ਕੇ ਰੱਖ ਲੈਂਦੇ ਆ। ਸਾਰੀਆਂ ਰੋਟੀਆਂ ਵੇਲ ਲਈਆਂ। ਹੁਣ ਅਸੀਂ ਇਸ ਲਈ ਬਾਅਦ ਵਿੱਚ ਕਿਆ ਕਰਾਂਗੇ, ਇਸ ਤਰ੍ਹਾਂ ਇੱਕ ਰੋਟੀ ਲੈ ਲੈਣੀ ਹੈ ਕੋਈ ਵੀ ਸਾਈਜ਼ ਦੀ। ਇਸ ਤਰ੍ਹਾਂ ਇੱਕ ਕੋਲੀ ਲੈ ਲੈਣੀ ਹੈ, ਛੋਟੀ ਲੈ ਲਓ, ਵੱਡੀ ਲੈ ਲਓ, ਤੁਸੀਂ ਕੋਈ ਵੀ ਸਾਈਜ਼ ਦੀ ਲੈ ਸਕਦੇ ਹੋ। ਰੋਟੀ ਇੰਨੀ ਵੱਡੀ ਹੋਣੀ ਚਾਹੀਦੀ ਕਿ ਕੋਲੀ ਦੀ ਉੱਪਰ ਬਿਲਕੁਲ ਐਨ ਕਵਰ ਹੋ ਜਾਵੇ, ਛੋਟੀ ਨਹੀਂ ਹੋਣੀ ਚਾਹੀਦੀ। ਜੋ ਵੀ ਆਪਾਂ ਬਰਤਨ ਲੈਣਾ ਨਾ, ਰੋਟੀ ਉਸ ਤੋਂ ਵੱਡੀ ਹੋਣੀ ਚਾਹੀਦੀ ਹੈ। ਹੁਣ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਸਟਫਿੰਗ ਪਾ ਦੇਣੀ ਹੈ। ਸਟਫਿੰਗ ਪੈ ਗਈ ਤੇ ਦੂਜੀ ਰੋਟੀ ਇਸ ਦੇ ਉੱਪਰ ਰੱਖ ਦੇਣੀ ਹੈ, ਐਨ ਸਾਈਡਾਂ ਤੋਂ ਦਬਾ ਦੇਣੀ ਹੈ। ਇਸ ਸਟਫਿੰਗ ਜਿਹੜੀ ਹੈਗੀ ਹੈ ਬਾਹਰ ਨਾ ਨਿਕਲਾ। ਇਸ ਤਰ੍ਹਾਂ ਸਾਈਡਾਂ ਤੇ ਐਨ ਕੰਡਿਆਂ ਨੂੰ ਐਨ ਪ੍ਰੈਸ ਕਰ ਦੇਣਾ ਤੇ ਐਨ ਬੰਦ ਹੋ ਜਾਣੀ ਹੈ। ਇਸ ਤਰ੍ਹਾਂ ਕਿੰਨਾ ਆਸਾਨ ਹੈ ਨਾ ਸਟੈਪ ਪੀਜ਼ਾ ਜਿਹੜਾ ਹੈਗਾ, ਸਟਫਿੰਗ ਵਾਲਾ ਪੀਜ਼ਾ ਬਣਾਉਣਾ। ਇਸ ਤਰ੍ਹਾਂ ਕੋਲੀ ਚੋਂ ਬਾਹਰ ਨਿਕਾਲ ਲੈਣਾ ਤੇ ਸਾਰੇ ਆਪਾਂ ਇਸੇ ਤਰ੍ਹਾਂ ਭਰ ਕੇ ਰੱਖ ਲੈਣਾ। ਸਾਰੀਆਂ ਰੋਟੀਆਂ ਵੇਲ ਲਈਆਂ ਤੇ ਤਵਾ ਵੀ ਗੈਸ ਤੇ ਰੱਖ ਦਿੱਤਾ। ਤਵੇ ਨੂੰ ਗਰੀਸ ਕਰ ਲੈਣਾ ਹੈ। ਜਿਸ ਤਰ੍ਹਾਂ ਆਪਾਂ ਪਰੌਂਠੇ ਬਣਾਉਂਦੇ ਆ ਨਾ, ਸੇਕਦੇ ਆ, ਉਸੇ ਤਰ੍ਹਾਂ ਇਹਨਾਂ ਨੂੰ ਹੁਣ ਸੇਕ ਲੈਣਾ। ਤੁਸੀਂ ਪਰੌਂਠੇ ਵੀ ਕਹਿ ਸਕਦੇ ਹੋ, ਪੀਜ਼ੇ ਵਾਲੇ ਪਰੌਂਠੇ। ਇਹਨਾਂ ਦੇ ਉੱਪਰ ਅਸੀਂ ਇਸ ਤਰ੍ਹਾਂ ਸਾਰੀਆਂ ਜਿਹੜੇ ਪੀਜ਼ੇ ਬਣਾਏ ਸੀ ਉਹ ਰੱਖ ਦੇਣੇ ਆ। ਗੈਸ ਬਿਲਕੁਲ ਸਿਮ ਕਰ ਲੈਣਾ। ਪਹਿਲਾਂ ਫੁੱਲ ਆਂਚ ਤੇ ਤੁਸੀਂ ਇੱਕ ਮਿੰਟ ਪਕਾ ਸਕਦੇ ਹੋ ਤੇ ਬਾਅਦ ਵਿੱਚ ਗੈਸ ਬਿਲਕੁਲ ਲੋ ਕਰਕੇ ਇਹਨਾਂ ਨੂੰ ਸੇਕ ਲੈਣਾ ਹੈ। ਇਸ ਵਿੱਚ ਆਪਾਂ ਜਿਹੜੀ ਸਟਫਿੰਗ ਪਾਈ ਹੈ ਨਾ, ਉਹ ਵੀ ਵਿੱਚ ਤੋਂ ਐਨ ਜਾਂ ਅਸੀਂ ਲੋ ਗੈਸ ਆਂਚ ਤੇ ਪਕਾਵਾਂਗੇ ਤਾਂ ਸਟਫਿੰਗ ਵੀ ਵਿੱਚ ਤੋਂ ਐਨ ਇਹ ਪੱਕ ਜਾਊਗੀ। ਹੁਣ ਇਹਨਾਂ ਨੂੰ ਅਸੀਂ ਪਲਟਾ ਲੈਂਦੇ ਹਾਂ।
ਬਸ ਉਸੇ ਤਰ੍ਹਾਂ ਹੀ ਇਹਨਾਂ ਨੂੰ ਸੇਕਣਾ ਜਿਸ ਤਰ੍ਹਾਂ ਆਪਾਂ ਪਰੌਂਠੇ ਬਣਾਉਂਦੇ ਹਾਂ। ਦੂਜੀ ਸਾਈਡ ਤੇ ਇਹਨਾਂ ਨੂੰ ਇਸ ਤਰ੍ਹਾਂ ਤੇਲ ਲਾ ਦੇਣਾ ਆਪਾਂ। ਹੈ ਨਾ ਕਿੰਨੇ ਆਸਾਨ ਹੈ ਇਸ ਤਰ੍ਹਾਂ ਪੀਜ਼ਾ ਬਣਾਉਣਾ। ਤੁਹਾਡੇ ਮੂੰਹ 'ਚ ਵੀ ਦੇਖ ਕੇ ਪਾਣੀ ਆ ਗਿਆ ਹੋਣਾ ਕਿ ਅਸੀਂ ਵੀ ਬਾਹਰ ਜਾ ਕੇ ਪੀਜ਼ਾ ਖਾਂਦੇ। ਅੱਜ ਅਸੀਂ ਆਟੇ ਦੀ ਆਟੇ ਦਾ ਹੀ ਪੀਜ਼ਾ ਬਣਾ ਕੇ ਘਰ ਵਿੱਚ ਹੀ ਬਣਾਈਏ ਤੇ ਕਿੰਨਾ ਆਸਾਨ ਆਸਾਨ ਹੈ। ਦੂਜੀ ਸਾਈਡ ਤੇ ਵੀ ਤੇਲ ਲਾ ਦਿੰਦੇ ਆ। ਇਹਨੂੰ ਐ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਹੈ ਕਿ ਕੱਚੇ ਨਾ ਰਵਾ ਰੋਟੀ, ਜਿਹੜੀ ਫੁਲਕਾ ਹੈਗਾ ਸਾਡਾ ਕੱਚਾ ਨਾ ਰਵਾ ਹੈ। ਇਹਨੇ ਸਿੱਕ ਗਈ ਹੈ। ਹੁਣ ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਖੜਾ ਕਰਕੇ ਸੇਕ, ਇਹਨੂੰ ਖੜਾ ਕਰਕੇ ਸੇਕ ਲੈਣਾ ਹੈ। ਰੋਟੀਆਂ ਸਾਡੀਆਂ ਸਿੱਕ ਗਈਆਂ ਤੇ ਹੁਣ ਇਹਨੂੰ ਤਵੇ ਤੋਂ ਉਤਾਰ ਲੈਂਦੇ ਆ। ਇਸ ਤਰ੍ਹਾਂ ਤੁਸੀਂ ਵੀ ਇਹਨੂੰ ਘਰ ਵਿੱਚ ਬਣਾ ਸਕਦੇ ਹੋ। ਦੋ ਰੋਟੀਆਂ ਹੋਰ ਬਚੀਆਂ, ਉਹ ਵੀ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਸੇਕ ਲੈਣਾ ਹੈ। ਬਣ ਕੇ ਤਿਆਰ ਹੈ ਸਾਡੇ piza parotha ਤੇ ਕਿੰਨੇ ਜ਼ਿਆਦਾ ਵਧੀਆ। ਬਸ ਇਹੀ ਹੈ ਕਿ ਇਹਨਾਂ ਕੱਚੇ ਨਹੀਂ ਰਹਿਣਾ ਚਾਹੀਦਾ। ਮੈਂ ਤੁਹਾਨੂੰ ਵਿੱਚੋਂ ਕੱਟ ਕੇ ਵੀ ਦੱਸ ਦਿੰਦੀ ਹੈ, ਬਹੁਤ ਹੀ ਵਧੀਆ ਇਸ ਤਰ੍ਹਾਂ ਬਣ ਜਾਂਦੇ ਆ। ਤੁਸੀਂ ਕੋਈ ਵੀ ਚਾਕੂ ਦਾ ਕੱਟ ਲਓ ਜਾਂ ਇਸ ਤਰ੍ਹਾਂ ਕੋਈ ਪੀਜ਼ਾ ਕਟਰ ਹੈਗਾ ਉਹਦੇ ਨਾਲ ਕੱਟ ਸਕਦੇ ਹੋ। ਕਿ ਹਜੇ ਬਹੁਤ ਜ਼ਿਆਦਾ ਗਰਮ ਹੈ ਇਹ, ਖਾਣ ਨੂੰ ਵੀ ਟੇਸਟ ਇੰਨਾ ਅਲੱਗ ਜਿਹਾ ਇਹਦਾ। ਤੁਸੀਂ ਇਹਨੂੰ ਸੌਸ ਨਾਲ ਖਾ ਸਕਦੇ ਹੋ ਜਾਂ ਮਿਓਨੀ ਹੈ ਤਾਂ ਮਿਓਨੀ ਨਾਲ ਖਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਕਣਕ ਦੇ ਆਟੇ ਦਾ ਪੀਜ਼ਾ ਬਣਾ ਸਕਦੇ ਹੋ, ਬਿਲਕੁਲ ਪਰੌਂਠੇ ਦੀ ਤਰ੍ਹਾਂ। ਗਰਮ ਗਰਮ ਬਣਾਓ ਤੇ ਗਰਮ ਗਰਮ ਬੱਚਿਆਂ ਨੂੰ ਖਿਲਾਓ ਤੇ ਬੱਚੇ ਬਹੁਤ ਹੀ ਖੁਸ਼ ਹੁੰਦੇ। ਸਕੂਲ ਵਿੱਚ ਸਕੂਲ ਤੋਂ ਆਉਂਦੇ ਆ, ਤੁਸੀਂ ਇਸ ਪੀਜ਼ਾ ਬਣਾ ਕੇ ਖਿਲਾ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਅਸੀਂ ਰੋਜ਼ ਨਵੀਆਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ, ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਮਿਲਦੇ ਹਾਂ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।